ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਆ ਮਿੱਤਰੋ? ਠੀਕ ਠਾਕ ਹੋ ਸਾਰੇ ਜਣੇ? ਅੱਜ ਗਏ ਤੀ ਆਪਾਂ ਬਹੁਤ ਟਾਈਮ ਬਾਅਦ ਫਾਰਮ 'ਤੇ। ਬੰਦਾ ਸਾਡਾ ਛੋਟਾ ਕਹਿੰਦਾ ਦੋ ਕੁ ਦਿਨ ਕੰਮ ਆ, ਫਾਰਮ 'ਤੇ ਜਾਏਗਾ? ਮੈਂ ਕਿਹਾ ਵੀ ਜਾ ਕੇ ਦੇਖ ਲੈਂਦੇ ਹਾਂ। ਪਰ ਜਦ ਮੈਂ ਗਿਆ ਉੱਥੇ, ਆਪਾਂ ਤਾਂ ਦਿੱਤਾ ਜੀ ਸਾਫ਼ ਜਵਾਬ, ਕਿਉਂਕਿ ਇੱਕ ਤਾਂ ਜਾਨਵਰ ਸੱਤ ਨੇ ਅਤੇ ਚਲੋ ਸੱਤ ਦੀ ਕੋਈ ਵੱਡੀ ਗੱਲ ਨਹੀਂ, ਇੱਥੇ ਘਰੇ ਵੀ ਡੰਗਰ ਡੁੰਗਰ ਸਾਂਭੇ ਨੇ, ਪਹਿਲਾਂ ਕਰਦਾ ਸੀ ਕੰਮ, ਹੁਣ ਵੀ ਕਰ ਲੈਂਦੇ ਹਾਂ ਥੋੜ੍ਹਾ ਬਹੁਤ। ਪਰ ਇਹਨਾਂ 'ਚੋਂ ਨਾ ਇੱਕ ਦੋ ਖਰਾਬ ਨੇ। ਆਹ ਖਰਾਬ ਆ, ਮੋਟਾ ਮੋਟਾ ਤੁਹਾਨੂੰ ਦੱਸਦਾ। ਇਹ ਇੱਥੇ ਵਾਲੀ ਠੀਕ ਆ ਜੇ, ਕਿਹੜੀ ਇਹਦੀ ਮਾਂ ਏ, ਉਹ ਕਿੱਥੇ ਗਈ? ਆਹ ਖੜ੍ਹੀ ਆ। ਇਹ ਵੱਢਦੀ ਆ ਦੰਦੀ। ਮੈਂ ਇਹਦੇ ਨੇੜੇ ਤਾਂ ਅਜੇ ਗਿਆ ਵੀ ਨਹੀਂ ਤੇ ਦੂਰ ਹੀ ਸੀ, ਇਹਦਾ ਪਿੱਟ ਬੁੱਲ ਵਾਂਗ ਮੈਨੂੰ ਖਾਣ ਨੂੰ ਆਈ।
ਕਿਵੇਂ ਆ?
ਆਹ ਵੀ ਬੰਦਾ ਖਰਾਬ ਆ ਥੋੜ੍ਹਾ ਜਿਹਾ, ਜ਼ਿਆਦਾ ਨਹੀਂ,
ਰਾਮ ਦੀ ਜੜੀ
ਥੋੜ੍ਹਾ ਜਿਹਾ ਖਰਾਬ ਹੈ ਇਹ, ਫਿਰ ਵੀ ਬਾਕੀ ਇਹਨਾਂ ਨਾਲੋਂ ਠੀਕ ਆ।
ਬਹੁਤ ਖਰਾਬ ਆ।
ਕੰਮ ਕੁੰਮ ਤਾਂ ਚੱਲ ਇੰਨਾ ਖਾਸ ਕੀ ਹੁੰਦਾ, ਬੰਦਾ ਲੱਤ ਤੋਂ ਤਾਂ ਬਚ ਹੀ ਜਾਂਦਾ, ਕਿਉਂਕਿ ਮੂਹਰੋਂ ਫੜ ਲੈਂਦਾ ਬੰਦਾ ਨੱਥ ਕੋਲੋਂ, ਤਾਂ ਲੱਤ ਲੁੱਤ ਤੋਂ ਤਾਂ ਬਚ ਜਾਂਦਾ। ਉਹ ਮੁੰਡਾ ਰੱਖਿਆ ਹੋਇਆ ਕਿਹੜਾ, ਉਹਨੇ ਵੀ ਜਾਣਾ ਸੀਗਾ, ਕੰਮ ਸੀ ਉਹਨੂੰ ਦੋ ਕੁ ਦਿਨ ਵਾਸਤੇ, ਮੈਨੂੰ ਕਹਿੰਦੇ ਸਾਂਭਦਾ, ਅਤੇ ਆਪਾਂ ਦਿੱਤਾ ਜੀ ਸਾਫ਼ ਜਵਾਬ। ਲੱਤ ਲੁੱਤ ਤੋਂ ਤਾਂ ਮੈਂ ਬਚ ਜਾਂਦਾ, ਪਰ ਦੰਦੀ ਦੁੰਦੀ ਤੋਂ ਬਚਣਾ ਔਖਾ। ਆਹ ਦੋਵੇਂ ਠੀਕ ਨੇ। ਇਹ ਪਹਿਲਾਂ ਵਿੱਚ ਫਿਰਦੀ ਸੀ ਘੁੰਮਦੀ, ਉਹ ਵੀ ਖੁੱਲ੍ਹ ਗਈ ਸੀ, ਉਹ ਵੀ ਬਾਹਰ ਗੇੜੇ ਗੂੜੇ ਕੱਢਦੀ ਫਿਰੀ ਗਈ। ਐਡਾ ਖਾਸ ਮੈਨੂੰ ਲੱਗਿਆ ਨਹੀਂ ਗਾ ਇਹਨਾਂ ਕੋਲ ਆ ਕੇ ਡਰ। ਅਤੇ ਇੱਕ ਆਹ ਸਿਰੇ 'ਤੇ ਆ, ਇਹ ਵੀ ਥੋੜ੍ਹੀ ਜਿਹੀ ਖਰਾਬ ਆ, ਇਹਦੇ ਕੋਲ ਵੀ ਨਹੀਂ ਮੈਂ ਗਿਆ ਹੈਗਾ। ਐਵੇਂ ਤੁਹਾਨੂੰ ਕਹਾਂ ਫਾਲਤੂ ਦਾ ਉੱਡਦਾ ਤੀਰ ਲੈਣ ਦਾ ਮੈਨੂੰ ਕੋਈ ਸ਼ੌਂਕ ਨਹੀਂ ਗਾ।
ਆਹ ਬਹੁਤ ਖਰਾਬ ਆ।
ਅਤੇ ਮੈਂ ਕਿਹਾ ਮਿੱਤਰੋ ਤੁਸੀਂ ਆਪਣਾ ਆਪ ਹੀ ਸਾਂਭ ਲਓ, ਕਿਉਂਕਿ ਇੱਕ ਤਾਂ ਬੰਦੇ ਨੇ ਪਹਿਲਾਂ ਕੰਮ ਕਾਰ ਕਰਿਆ ਹੁੰਦਾ ਨਾ, ਉਹਦੇ ਵਰਗੀ ਰੀਸ ਨਹੀਂ ਹੁੰਦੀ ਹੈਗੀ।
ਆਹ ਠੀਕ ਆ ਜੀ।
ਫਾਲਤੂ ਦਾ ਪੰਗਾ ਲੈਣ ਦਾ ਕੀ ਫਾਇਦਾ ਵੀ।
ਆਹ ਵੀ ਬਹੁਤ ਖਰਾਬ ਆ ਮਿੱਤਰੋ।
ਮੈਂ ਇਹਨਾਂ ਨੂੰ ਕਹਿੰਦਾ ਵੀ ਹਾਂ ਤੁਸੀਂ ਜਾਓ ਕਿੱਥੇ ਜਾਣਾ, ਮੈਂ ਸਾਂਭ ਲੂੰਗਾ। ਬਾਅਦ 'ਚ ਮੈਂ ਵੀ ਔਖਾ ਰਹਿੰਦਾ, ਇਹ ਵੀ ਔਖੇ ਰਹਿੰਦੇ, ਇਹਨਾਂ ਦੇ ਜਾਨਵਰ ਵੀ ਔਖੇ ਰਹਿੰਦੇ, ਕੀ ਫਾਇਦਾ।
ਆਹ ਸਭ ਤੋਂ ਜ਼ਿਆਦਾ ਖਰਾਬ ਆ।
ਤਾਂ ਕਰਕੇ ਫਿਰ ਮੈਂ ਕਿਹਾ ਵੀ ਭਾਈ ਮਿੱਤਰੋ ਤੁਸੀਂ ਆਪ ਹੀ ਦੇਖ ਲਓ, ਆਪਾਂ ਤਾਂ ਜਿੰਮ ਦੇ ਖੇਤੀ ਵਾਲਾ ਠੀਕ ਆ। ਇੱਧਰ ਆਪਣੀਆਂ ਗਾਵਾਂ ਮੱਝਾਂ ਮਾਰਦੀਆਂ ਤਾਂ ਨਹੀਂ ਗੀਆਂ, ਮਾਰਨ ਮੂਰਨ ਤੋਂ ਤਾਂ ਬਚਣਾ, ਦੰਦੀ ਤਾਂ ਹੁਣ ਕੀ ਪਤਾ ਉਹਨੇ ਕਿੱਡਾ ਕੁ ਪੀਸ ਕੱਢ ਕੇ ਲੈ ਜਾਣਾ ਜੰਗਲੀ ਸੂਰ ਵਾਂਗ।
ਜਾਨਵਰ ਨੇ।
ਤਾਂ ਕਰਕੇ ਆਪਾਂ ਨਹੀਂ ਲਿਆ ਪੰਗਾ, ਆਪਾਂ ਦੇ ਤਾ ਜਵਾਬ ਵੀ ਛੋਟੇ ਆਪਣਾ ਆਪੇ ਦੇਖੋ। ਆਪਾਂ ਗੇੜਾ ਗੂੜਾ ਕੱਢ ਕੇ ਮੁੜੇ। ਮੈਂ ਸਿੱਖਣੀ ਆ ਵੈਸੇ ਹਾਰਸ ਰਾਈਡਿੰਗ ਵਗੈਰਾ, ਅਤੇ ਊਂ ਵੀ ਉਹ ਜਿਵੇਂ ਛੋਟੇ ਨੇ ਉਹਨਾਂ ਨਾਲ ਪੰਗਾ ਪੁੰਗਾ ਲੈ ਕੇ ਦੇਖ ਲਾਂਗੇ। ਪਹਿਲਾਂ ਪਹਿਲਾਂ ਮੇਰੀ ਵੀ ਜੱਗ ਜਿਹੀ ਖੁੱਲ੍ਹ ਜੂਗੀ। ਇੱਕ ਵਾਰੇ ਬੈਠਿਆ ਮੈਂ ਤਾਂ ਘੋੜੀ 'ਤੇ, ਮੈਨੂੰ ਤਾਂ ਡਰ ਲੱਗਦਾ, ਕਿਉਂਕਿ ਤਾਂ ਬੰਦਾ ਇੱਧਰ ਨੂੰ ਤਿਲਕੀ ਜਾਂਦਾ, ਫਿਰ ਇੱਧਰ ਨੂੰ ਤਿਲਕੀ ਜਾਂਦਾ।
ਹਾਂ, ਬਾਹਰ ਨਾ ਉਧਰ ਬਾਹਰ ਘੁੰਮ ਕੇ ਆਈ ਆ।
ਦੇਖਣ ਨੂੰ ਲੱਗਦੀ ਹੁੰਦੀ ਆ ਵੀ ਸਵਾਰੀ ਕਰਨੀ ਸੌਖੀ ਨਹੀਂ ਹੈਗੀ, ਹੈਗੀ ਔਖੀ ਉਹ। ਅਤੇ ਹੁਣ ਥੋੜ੍ਹਾ ਜਿਹਾ ਮੌਸਮ ਵੀ ਥੋੜ੍ਹਾ ਜਿਹਾ ਸਹੀ ਹੋ ਜਾਵੇ, ਗਰਮੀ ਜਿਹੀ ਘਟੂਗੀ, ਫਿਰ ਰੂਟੀਨ ਦੇ ਵਿੱਚ ਜਾਇਆ ਕਰਾਂਗੇ ਇਹਨਾਂ ਦੇ, ਘਰ ਘਰ ਖੁਰਕਲਾ ਫੇਰ ਦਿਆ ਕਰਾਂਗੇ, ਥੋੜ੍ਹਾ ਜਿਹਾ ਪਿਆਰ ਵੀ ਪੈ ਜਾਂਦਾ ਜਾਨਵਰ ਦਾ। ਫਿਰ ਉਸ ਤੋਂ ਬਾਅਦ ਦੇਖਦੇ ਹਾਂ। ਉਸ ਤੋਂ ਬਾਅਦ ਆਪਾਂ ਚਲੇ ਗਏ ਘਰ ਨੂੰ, ਫਿਰ ਜਾਣਾ ਸੀ ਖੇਤਾਂ 'ਚ।
ਲੋ ਮਿੱਤਰੋ, ਹਰਾ ਦਿੱਤਾ ਵੱਢ 6 ਪੰਡਾਂ ਹੁਣ ਚੱਕ ਕੇ ਕਰ ਦਾਂਗੇ ਟੋਕਾ, ਫਿਰ ਚੱਲਦੇ ਆ ਜਿਮ। ਮੌਸਮ ਠੀਕ ਸੀ ਅੱਜ, ਪਹਿਲਾਂ ਹੀ ਵਰਤਾਂ। ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਆ ਤੇ ਜੀਰੀ ਤਾਂ ਆਪਣੀ ਵਧੀਆ ਖੜੀ, 25 ਦਿਨ ਦੀ ਹੋ ਗਈ, 1509 ਵੈਰਾਈਟੀ ਆ। ਵੀ ਜਿਹੜੀਆਂ ਵੱਟਾਂ ਦੇ ਉੱਤੇ ਕੱਖ ਹੁੰਦੇ ਨੇ, ਇੱਧਰ ਦੇਖੋ ਪਹਿਲਾਂ ਨਿਗਾਹ ਮਾਰੋ ਥੋੜ੍ਹੀ ਜਿਹੀ, ਕਿੰਨੇ ਕੁ ਕੱਖ ਤੁਹਾਨੂੰ ਦਿਖਦੇ ਨੇ? ਨਾ ਮਾਤਰ, ਹਨਾ। ਨਹੀਂ ਤੁਹਾਨੂੰ ਪਤਾ ਹੀ ਜਿਹੜੇ ਹਿਸਾਬ ਨਾਲ ਮੀਂਹ ਪੈਣੇ ਆ, ਹਿਸਾਬ ਨਾਲ ਵੱਟ ਭਰੀ ਹੋਣੀ ਚਾਹੀਦੀ ਸੀ। ਇਹ 'ਤੇ ਕੋਈ ਸਪਰੇਅ ਨਹੀਂ ਮਾਰੀ ਅਜੇ। ਇਹਦੇ ਕੀ ਕਰਿਆ ਮੈਂ, ਜਦੋਂ ਕੱਦੂ ਕਰਿਆ, ਕੱਦੂ ਕਰਕੇ ਜਿਹੜੀ ਉਹਦੇ ਵਿੱਚ ਆਪਾਂ ਜੀਰੀ ਦੇ ਵਿੱਚ ਫਿਰ ਕੱਖਾਂ ਵਾਲੀ ਦਵਾਈ ਪਾਉਂਦੇ, ਜਿਵੇਂ ਬਲਟੀਲਾ ਗਰੋਲ ਪਾਉਂਦੇ ਨੇ ਜਾਂ ਹੋਰ ਕੋਈ ਹੈ ਨਾ ਰੇਜੈਂਟ ਵਗੈਰਾ, ਆਪਾਂ ਵੱਟਾਂ ਲਿਪ ਕੇ ਇਹਨਾਂ 'ਤੇ ਉਹੀ ਦਵਾਈ ਪੰਪ 'ਚ ਪਾ ਕੇ ਨਾਲ ਦੀ ਸਪਰੇਅ ਕਰਤੀ। ਉਸ ਤੋਂ ਬਾਅਦ ਬਈਆਂ ਨੇ ਜੀਰੀ ਲਾਤੀ। ਉਹ ਜਦ ਦਵਾਈ ਵਿੱਚ ਜੀਰੀ ਦੇ ਵਿੱਚ ਕੱਖ ਹੋਣ ਤੋਂ ਵੀ ਰੋਕ ਸਕਦੀ, ਤਾਂ ਵੱਟਾਂ 'ਤੇ ਵੀ ਕੱਖ ਹੋਣ ਤੋਂ ਰੋਕ ਸਕਦੀ ਆ। ਰਿਜ਼ਲਟ ਤੁਹਾਡੇ ਸਾਹਮਣੇ ਆ। ਕੋਈ ਇਹਦੇ ਵਿੱਚ ਦਵਾਈ ਦੀ ਪ੍ਰਮੋਸ਼ਨ ਨਹੀਂ, ਕੁਛ ਨਹੀਂ, ਕਿ ਮੈਨੂੰ ਤਾਂ ਪਤਾ ਵੀ ਨਹੀਂ ਮੈਂ ਪਾਈ ਕਿਹੜੀ ਆ ਵਿੱਚ। ਪਲਟੀਲਾ ਗਲੋਰ ਤਾਂ ਪਾਈ ਨਹੀਂ, ਇਹ ਤਾਂ ਮੈਨੂੰ ਪਤਾ, ਹੋਰੇ ਕੋਈ ਪਾਈ ਸੀਗੀ, ਠੀਕ ਠੀਕ ਜਿਹੀ ਤੀ, ਜ਼ਿਆਦਾ ਮਹਿੰਗੀ ਨਹੀਂ ਸੀ, ਪਰ ਰਿਜ਼ਲਟ ਪੂਰਾ ਇੱਕ ਨੰਬਰ ਆ। ਤੇ ਬਾਕੀ ਵੱਟਾਂ ਨੇ ਉਹਨਾਂ ਦੇ ਹੈਗੇ ਨੇ ਕੱਖ, ਇਹ ਵੱਟਾਂ ਨਵੀਆਂ ਪਾਈਆਂ ਤੀ ਆ ਥੱਲੇ ਵਾਲਿਆਂ 'ਚ, ਇਹਨਾਂ ਤੇ ਕੋਈ ਕੱਖ ਨਹੀਂ। ਰਿਜ਼ਲਟ ਤੁਹਾਡੇ ਸਾਹਮਣੇ ਆ, ਦੇਖ ਲਓ, ਐਨ ਸਾਫ਼ ਪਈਆਂ ਨੇ ਅਜੇ ਤੱਕ। ਇੱਧਰ ਬਾਜਰਾ, ਦੂਸਰੀ ਸਾਈਡ ਜੀਰੀ ਆ। ਕਰਕੇ ਦੇਖੋ ਤਜਰਬਾ। ਲਓ ਜੀ, ਆਪਾਂ ਚੱਲੇ ਹੁਣ ਜਿਮ, ਕੰਮ ਕਾਰ ਕਰ ਲਿਆ, ਹੋ ਗਏ ਵਿਹਲੇ। ਨਾਲ ਦਾ ਬੰਦਾ ਅੱਜ ਆਇਆ ਨਹੀਂ, ਇਕੱਲੇ ਦੇਖਦੇ ਆ ਕਿੱਦਾਂ ਵੀਡੀਓ ਬਣਾਵਾਂਗੇ, ਸਾਰਨਾ ਪੈਣਾ ਅੱਜ ਤਾਂ ਇਕੱਲੇ ਹੀ।
ਲਓ ਜੀ, ਆ ਗਏ ਆਪਾਂ ਹੁਣ ਜਿਮ 'ਚ ਤੇ ਟ੍ਰੈਡਮਿਲ 'ਤੇ। ਸੇਮ ਰੂਟੀਨ ਦੇ ਵਿੱਚ ਕੁਝ ਚੀਜ਼ਾਂ ਕਰਨੀਆਂ ਸਹੀ ਵੀ ਹੁੰਦੀਆਂ ਨੇ, ਕੁਝ ਨਹੀਂ ਵੀ ਕਰਨੀਆਂ। ਹੁਣ ਜਿੱਦਾਂ 2 ਮਹੀਨੇ ਹੋ ਗਏ ਮੈਨੂੰ ਜਿਮ ਆਉਂਦੇ ਨੂੰ, 28 ਅਪ੍ਰੈਲ ਨੂੰ ਆਉਣ ਲੱਗਿਆ ਸੀ। ਫਿਰ ਉਸ ਤੋਂ ਬਾਅਦ ਅਸੀਂ ਹਫ਼ਤਾ ਹੇਮਕੁੰਟ ਸਾਹਿਬ ਲਾਏ ਅਤੇ ਉਹਦੇ ਕਰਕੇ ਮੈਂ ਨੋਰਮਲ ਵੇਟ ਵਿੱਚ ਹੀ ਐਕਸਰਸਾਈਜ਼ ਸਾਰੀਆਂ ਲਾਈਆਂ ਨੇ। ਤੁਹਾਨੂੰ ਦੱਸ ਰਿਹਾ, ਹਰ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰੀ ਆ। ਟ੍ਰੈਡਮਿਲ ਲਾਉਣ ਦਾ ਇਹ ਹੁੰਦਾ ਵੀ ਚੱਲ ਬਾਡੀ ਦਾ ਸਰਕਲ, ਤੁਹਾਡਾ ਖੂਨ ਦਾ ਜਿਹੜਾ ਫਲੋ ਆ, ਉਹ ਸਾਰੇ ਤੁਹਾਡੇ ਵੇਨਸ ਵਗੈਰਾ ਵਿੱਚ ਘੁੰਮਣ ਲੱਗ ਜਾਂਦਾ। ਹੋਰ ਤਾਂ ਕਿਉਂਕਿ ਦਿਨ ਦੇ ਵਿੱਚ ਹੁਣ ਜੇ ਮੈਂ ਦਿਨ ਦੇ ਵਿੱਚ ਜਿੰਮ ਲਾਉਂਦਾ ਤਾਂ ਵਾਰਮ ਅਪ ਤਾਂ ਮੈਂ ਵੈਸੇ ਹੀ ਹੋਇਆ ਹੀ ਹੁੰਦਾ, ਕਿਉਂਕਿ ਦਿਨ 'ਚ ਕੰਮ ਕਾਰ ਕਰਿਆ ਹੁੰਦਾ ਸਾਰਾ ਕੁਛ। ਸਵੇਰ ਦੀ ਗੱਲ ਹੋਰ ਆ, ਸਵੇਰੇ ਉੱਠ ਕੇ ਆਪਾਂ ਆਉਂਦੇ ਹਾਂ, ਸਵੇਰੇ ਆਪਾਂ ਇੰਨੇ ਐਕਟਿਵ ਨਹੀਂ ਹੁੰਦੇ ਹੈਗੇ, ਤਾਂ ਕਰਕੇ ਵਾਰਮ ਅਪ ਕਰਨਾ ਜ਼ਰੂਰੀ ਆ। ਚੱਲ ਟ੍ਰੈਡਮਿਲ ਦੀ ਰੂਟੀਨ ਜਿਹੀ ਬਣੀ, 10 ਮਿੰਟ ਜੇ ਤੁਹਾਡੇ ਐਕਸਟਰਾ ਨਿਕਲਦੇ ਨੇ, ਕੋਈ ਮਾੜੀ ਗੱਲ ਨਹੀਂ ਗੀ। ਇਸ ਤੋਂ ਬਾਅਦ ਇਨਕਲਾਈਨ ਚੱਕ ਲਈਦਾ, 4 ਮਿੰਟ ਇਹ 'ਤੇ ਲਾ ਦਈਦੇ, 4 ਉਹ 'ਤੇ, ਬਸ 8 ਕੁ ਮਿੰਟ ਲਾ ਕੇ ਉਸ ਤੋਂ ਬਾਅਦ ਤੁਰਦਾ ਤਾਂ ਬਹੁਤ ਆ ਮੈਂ, ਤੁਰਨ ਵਾਸਤੇ ਨਹੀਂ ਤਾਂ ਬਸ ਇੱਕ ਵੈਸੇ ਹੁੰਦਾ। ਉਸ ਤੋਂ ਬਾਅਦ ਸਾਈਕਲਿੰਗ 'ਤੇ ਬਹਿ ਕੇ ਇਹ 1 ਮਿੰਟ ਮੈਂ ਤਾਂ ਕੱਢਦਾ ਹੁੰਦਾ ਅਤੇ ਤੁਹਾਡੇ ਨਾਲ ਗੱਲਬਾਤ ਹੋ ਜਾਂਦੀ ਹੈ, ਤੁਹਾਨੂੰ ਦੱਸਿਆ ਜਾਂਦਾ, ਚੀਜ਼ਾਂ ਸਮਝਾਈ ਜਾਂਦੀਆਂ ਨੇ ਜਿਹੜੀਆਂ ਵੀ ਨੇ ਰੂਟੀਨ ਦੇ ਵਿੱਚ। ਹੁਣ 2 ਮਹੀਨੇ ਹੋ ਗਏ ਲਾਉਂਦਿਆਂ ਨੂੰ ਜਿੰਮ, ਅਤੇ ਚੈਸਟ ਦੀ ਵਾਰੀ ਦੇਖ ਲਓ ਤੁਸੀਂ, 7 ਚੌਕਾ 28, ਚਾਰ ਵਾਰ ਲੱਗਦੀ ਇੱਕ ਮਹੀਨੇ 'ਚ, ਅੱਠ ਵਾਰ ਅਸੀਂ ਰਿਪੀਟ ਕਰਤੀ ਆ ਅਤੇ ਨੌ ਵਾਰ ਲੱਗ ਗਈ ਹੋਊ ਵੱਧ ਤੋਂ ਵੱਧ। ਉਹਦੇ ਵਿੱਚ weight ਅਸੀਂ ਸਿਰਫ ਰੱਖਿਆ 10-10 ਕਿੱਲੋ, ਇਸ ਤੋਂ ਵੱਧ weight ਨਹੀਂ ਮੈਂ ਲਾਇਆ। 10 ਕਿੱਲੋ ਇੱਧਰ, 10 ਕਿੱਲੋ ਤੋਂ 20 ਕਿੱਲੋ ਨਾਲ 40 ਕਿੱਲੋ, ਉਹਦੇ ਬਾਰੇ ਰੈਪੂਟੇਸ਼ਨ ਲਾਉਣਾ ਹੁੰਦਾ ਸੀ। ਅਤੇ ਕੱਲ੍ਹ ਜਦੋਂ ਇਹ ਮੈਂ ਬਲੌਗ ਹੁਣ ਮੈਂ ਸ਼ੂਟ ਕਰ ਰਿਹਾ, ਇਹਦੇ ਵਿੱਚ ਸਰਪ੍ਰਾਈਜ਼ਿੰਗ ਜਿਹੀ ਗੱਲ ਹੋਈ। ਮੈਨੂੰ ਲੱਗਦਾ ਨਹੀਂ ਸੀ ਵੀ ਮੈਂ 90 ਕਿੱਲੋ 7 ਮਹੀਨੇ ਬਾਅਦ ਜਿੰਮ 'ਚ ਲੱਗੇ ਅਤੇ 2 ਮਹੀਨੇ ਮੈਨੂੰ ਆਉਂਦੇ ਹੋਏ, 9 ਮਹੀਨੇ ਬਾਅਦ ਵੀ 90 ਕਿੱਲੋ ਦੀ ਮੇਰੇ ਤੋਂ ਬੈਂਚ ਪ੍ਰੈਸ ਲੱਗ ਜੂਗੀ। ਮੈਂ 10-10 ਕਿੱਲੋ ਤੋਂ ਪਾ ਕੇ ਸ਼ੁਰੂ ਕਰਿਆ, ਮੈਂ 15 ਰੈਪ ਲਾ ਕੇ ਰੱਖਤਾ। ਉਸ ਤੋਂ ਬਾਅਦ ਮੈਂ 10-10 ਕਿੱਲੋ ਹੋਰ ਪਾ ਲਿਆ ਅਤੇ 20 ਕਿੱਲੋ ਰਾਡ ਹੁੰਦੀ ਹੈ, 60 ਕਿੱਲੋ ਹੋ ਗਿਆ। 60 ਕਿੱਲੋ 'ਤੇ ਮੈਂ 12 ਰੈਪ ਲਾਏ, ਉਹ ਵੀ ਬਹੁਤ ਈਜ਼ੀ ਲੱਗ ਗਏ। ਉਸ ਤੋਂ ਬਾਅਦ ਵੇਟ ਕਰ ਲਿਆ ਮੈਂ 80 ਕਿੱਲੋ, ਇਹਦੀ ਵੀ ਮੈਂ 7 ਰੈਪ ਲਾਤੇ। ਅਤੇ ਜੇ ਮੈਂ ਇਹੀ ਰੂਟੀਨ ਦੇ ਵਿੱਚ ਆਉਂਦਾ ਸੀ, ਸ਼ੁਰੂ ਤੋਂ ਪੰਗਾ ਲੈਣ ਲੱਗ ਜਾਂਦਾ ਵੀ ਚਲੋ 10-10 ਦੀ ਪਾ ਲਈ, ਫਿਰ 20-20 ਦੀ ਪਾ ਲਓ, ਫਿਰ ਕਰ ਲਓ ਇੱਦਾਂ, ਉਹ ਮੈਨੂੰ ਪਤਾ ਮੇਰੇ ਤੋਂ ਨਹੀਂ ਲੱਗਣਾ ਸੀ, ਨਾਲੇ ਮੈਂ ਔਖਾ ਹੋਣਾ ਸੀ। ਹੁਣ ਮੇਰੀ ਸਟਰੈਂਥ ਬਣ ਗਈ 2 ਮਹੀਨੇ ਦੇ ਵਿੱਚ ਅਤੇ ਮੈਂ 90 ਕਿੱਲੋ ਦੇ ਦੋ ਰੈਪੂਟੇਸ਼ਨ ਆਪ ਸੈਲਫ ਲਾ ਕੇ ਰੱਖੇ ਨੇ। ਉਸ ਤੋਂ ਬਾਅਦ ਮੈਂ ਆ ਗਿਆ ਇੰਕਲਾਈਨ 'ਤੇ। ਇਹਦੇ ਵਿੱਚੋਂ ਮੈਂ ਪਹਿਲਾ ਸੈੱਟ ਸ਼ੁਰੂ ਕਰਿਆ 40 ਕਿੱਲੋ ਤੋਂ। ਇਹਦੇ ਮੈਂ 10-12 ਰੈਪ ਮੈਨੂੰ ਜਿੰਨੇ ਲੱਗੇ ਮੈਂ ਲਾਏ ਆ। ਬਹੁਤ ਠੀਕ ਲੱਗਿਆ, ਈਜ਼ੀ ਲੱਗਿਆ। ਜਦੋਂ ਇੱਕ ਵਾਰ ਆਪਾਂ ਹੈਵੀ ਲਿਫਟ ਕਰਕੇ ਦੂਸਰੇ weight ਵੱਲ ਨੂੰ ਜਾਂਦੇ ਹਾਂ, ਉਹ ਲਾਈਟ ਤੋਂ ਸ਼ੁਰੂ ਕਰਦੇ ਹਾਂ, ਤਾਂ ਦੂਸਰਾ weight ਆਪਾਂ ਨੂੰ ਲਾਈਟ ਹੀ ਲੱਗਦਾ ਬਿਲਕੁਲ। ਹੁਣ ਇੱਥੇ ਤਾਂ ਮੈਨੂੰ ਐਂ ਲੱਗ ਰਿਹਾ ਸੀ ਵੀ ਮੈਂ ਪਤਾ ਨਹੀਂ ਕਿੰਨੇ ਕੁ ਰੈਪੂਟੇਸ਼ਨ ਲਾ ਦੂੰ ਇਹਦੇ। ਜੇ ਮੈਂ ਇਹੀ ਰੈਪੂਟੇਸ਼ਨ 10-10 ਦੇ ਲਾਉਂਦਾ ਹੁੰਦਾ ਤਾਂ 15-16 'ਤੇ ਆ ਕੇ ਮੇਰੀ ਸਟਰੈਂਥ ਮੁੱਕ ਜਾਂਦੀ ਆ, ਕਿਉਂਕਿ ਮਸਲ ਟੁੱਟ ਜਾਂਦਾ। ਇੱਕ ਤਾਂ ਮੈਂ ਹੁਣ ਸਾਰੇ ਉੱਧਰ ਸੈੱਟ ਲਾ ਕੇ ਆਇਆ 40-50 ਰੈਪ, ਕਿੱਥੇ ਮੈਂ ਲਾਉਣੇ ਹੁੰਦੇ ਨੇ 80-90 ਰੈਪ, ਉਹ ਚੀਜ਼ ਦਾ ਬਹੁਤ ਫਰਕ ਪੈਂਦਾ। ਵੀਡੀਓ ਬਣਾਉਣਾ ਬਹੁਤ ਔਖਾ ਸੀ ਇਕੱਲੇ ਬੰਦੇ ਲਈ, ਐਵੇਂ ਤੁਹਾਨੂੰ ਕਹਾਂ, ਵਾਰ-ਵਾਰ ਕਿਤੇ ਫੋਨ ਟਿਕਾਉਣਾ, ਕੋਈ ਮੂਹਰੇ 'ਚ ਲੰਘ ਗਿਆ, ਔਖਾ। ਉਹ ਬੰਦਾ ਮੇਰਾ ਨਾਲ ਦਾ ਕੱਲ੍ਹ ਧੋਖਾ ਦੇ ਗਿਆ, ਆਇਆ ਨਹੀਂ ਗਾ। ਅਤੇ ਫਿਰ ਉਸ ਤੋਂ ਬਾਅਦ ਦੇਖੋ ਮੈਂ ਇੱਥੇ weight ਵਧਾ ਲਿਆ, ਇੱਥੇ ਮੈਂ 60 ਕਿੱਲੋ ਕਰ ਲਿਆ। ਇਹਦੇ ਮੈਂ ਰੈਪੂਟੇਸ਼ਨ ਲਾਏ ਨੇ, ਗਿਣੇ ਨਹੀਂ ਮੈਂ ਕਿੰਨੇ ਲਾਏ ਆ, ਹੁਣ ਗਿਣ ਲੈਂਦੇ ਹਾਂ। ਦੋ ਹੋ ਗਏ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10। 10 ਲਾਤੇ ਸੀ 60 ਕਿੱਲੋ ਦੇ। 80 ਦੇ ਤਾਂ ਮੈਨੂੰ ਪਤਾ, 80 ਦੇ ਮੈਂ ਚਾਰ ਲਾਏ ਸੀ, ਵੱਧ ਵੀ ਲਾ ਸਕਦਾ ਸੀ, ਪਰ ਫੇਰ ਉਹੀ ਗੱਲ, ਈਗੋ ਲਿਫਟਿੰਗ ਮੈਂ ਕਰਦਾ ਨਹੀਂ ਅਤੇ ਉੱਪਰ ਜੀ ਡਰ ਰਹਿੰਦਾ ਮੈਨੂੰ ਇੰਜਰੀ ਦਾ। ਇੱਥੇ weight ਹੋਰ ਪਾਤਾ 10-10 ਕਿੱਲੋ ਅਤੇ ਇਹਦੇ ਚਾਰ ਰੈਪੂਟੇਸ਼ਨ ਲਾਏ ਨੇ। ਠੀਕ ਸੀ, ਈਜ਼ੀ ਲੱਗ ਗਏ ਆ, ਕੋਈ ਜ਼ਿਆਦਾ ਹਾਰਡ ਨਹੀਂ ਸੀ, ਕੋਈ ਜ਼ਿਆਦਾ ਮੈਂ ਧੱਕਾ ਨਹੀਂ ਕਰਿਆ ਆਪਣੇ ਆਪ ਨਾਲ, ਕਿਉਂਕਿ ਜਿੰਮ ਦੇ ਵਿੱਚ ਧੱਕਾ ਕਰਾਂਗੇ ਤਾਂ ਕੁਛ ਨਾ ਕੁਛ ਫਿਰ ਸਿਆਪਾ ਹੋਊਗਾ ਹੀ ਹੋਊਗਾ ਖੜ੍ਹਾ। ਦੇਖੋ ਆਰਾਮ ਨਾਲ ਲੱਗ ਰਹੇ ਨੇ। ਦੋ ਹੋ ਗਏ, ਦੋ ਹੀ ਲੱਗੇ ਨੇ, ਮੈਨੂੰ ਤਾਂ ਸੀ ਮੈਂ ਚਾਰ ਲਾਤੇ। ਇਹ ਤਾਂ ਧੱਕਾ ਹੋ ਗਿਆ ਮੇਰੇ ਨਾਲੇ। ਪਤਾ ਨਹੀਂ, ਫਿਰ ਮੈਨੂੰ ਭੁਲੇਖਾ ਲੱਗਿਆ ਹੋਣਾ। ਮੈਨੂੰ ਸੀ ਮੈਂ ਚਾਰ ਰੈਪ ਲਾਏ ਨੇ, ਦੋ ਲੱਗੇ ਨੇ, ਫਿਰ ਤਾਂ ਮਾੜਾ ਹੀ ਆ, ਪਰਫਾਰਮੈਂਸ ਇੰਨੀ ਖਾਸ ਵਧੀਆ ਨਹੀਂ ਗੀ। ਉਸ ਤੋਂ ਬਾਅਦ ਚਲੇ ਗਏ ਡਿਕਲਾਈਨ 'ਤੇ। ਇੱਥੇ ਵੀ weight ਵਧਾਇਆ, 15-15 ਕਿੱਲੋ ਪਾਇਆ ਹੋਇਆ ਸੀ ਪਹਿਲਾਂ। ਉਸ ਤੋਂ ਬਾਅਦ 5-5 ਫੇਰ ਪਾ ਲਿਆ, 10 ਪਾਇਆ, 70-80 ਕਿਲੋ ਦੀ ਮੈਂ ਇਹਦੇ ਵੀ ਪੂਰੇ ਕਰੇ ਆ। ਬਸ ਟਾਈਮ ਪਾਸ ਹੀ, ਇਕੱਲੇ ਬੰਦੇ ਦਾ ਲੱਗਦਾ ਨਹੀਂ, ਜਾਂ ਤਾਂ ਜਮ੍ਹਾਂ ਇਕੱਲਾ ਹੋਵੇ ਜਿੰਮ ਦੇ ਵਿੱਚ, ਕੋਈ ਆਲੇ ਦੁਆਲੇ ਕੁਛ ਨਹੀਂ। ਇੱਕ ਤਾਂ ਮੈਨੂੰ ਮਿਊਜ਼ਿਕ ਤੋਂ ਦਿੱਕਤ ਆਉਂਦੀ ਹੈ ਫਿਰ, ਮੈਨੂੰ ਕਹਿ ਕਿਹੜੀ ਵੀਡੀਓ ਬੋਲ ਕੇ ਐਡਿਟ ਕਰਨੀ ਪੈਂਦੀ ਹੈ, ਮੈਨੂੰ ਇਹ ਬਹੁਤ ਔਖੀ ਲੱਗਦੀ ਆ। ਇੱਕ ਵੀਡੀਓ ਹੁੰਦੀ ਹੈ, ਬੰਦੇ ਨੇ ਜੋ ਮਰਜ਼ੀ ਮਗਜ ਮਾਰ ਲਿਆ, ਜੋ ਮਰਜ਼ੀ ਬੋਲ ਲਿਆ, ਉਹ ਚੀਜ਼ ਦਾ ਫਰਕ ਪੈਂਦਾ ਬਹੁਤ। ਅਤੇ ਇਹ ਮੈਨੂੰ ਬਾਅਦ ਵਿੱਚ ਬੋਲ ਕੇ ਐਡਿਟ ਕਰਨੀ ਔਖੀ ਲੱਗਦੀ ਆ। ਠੀਕ ਆ। ਆਹ ਵੀ ਕੱਲ੍ਹ ਫਿਰਦਾ ਧੱਕੇ ਖਾਂਦਾ ਸੀਗਾ, ਪਰ ਇਹਨੇ ਕੋਈ ਸਾਥ ਨਹੀਂ ਦਿੱਤਾ ਕੱਲ੍ਹ ਮੇਰਾ। ਨਹੀਂ, ਇਹ ਲੱਤਾਂ 'ਚ ਵੱਜਦਾ ਫਿਰਦਾ ਹੁੰਦਾ ਜੱਸੀ ਮੇਰੇ। ਕੱਲ੍ਹ ਇਹ ਵੀ ਕਹਿੰਦਾ ਮੈਂ ਘਰ ਨੂੰ ਜਾਣਾ, ਇਹ ਵੀ ਟਾਈਮ ਜਿਹੇ ਨਾਲ ਭੱਜ ਗਿਆ। ਇੱਕ ਮੈਂ ਆਇਆ ਵੀ ਮੈਨੂੰ ਲੱਗਦਾ ਲੇਟ ਹੀ ਸੀਗਾ, 5:30, 6 ਵਜੇ, 5:30 ਤੋਂ ਬਾਅਦ ਹੀ ਆਇਆ ਮੈਂ। ਇਹ ਬਾਜ਼ਾਰ ਜਾਣਾ ਸੀਗਾ, ਉੱਥੇ ਪੰਡਤ ਨੂੰ ਵੀ ਮਿਲਣਾ ਸੀ, ਤਾਂ ਕਰਕੇ ਮੈਂ ਵੀ ਫਿਰ ਬਾਹਲੀ ਐਕਸਰਸਾਈਜ਼ ਤਾਂ ਲਾਈ ਨਹੀਂ, ਮੈਂ ਚਾਰ ਹੀ ਲਾਏ ਨੇ ਐਕਸਰਸਾਈਜ਼, ਤਿੰਨ ਬੈਂਚ, ਚੌਥੀ ਫਿਰ ਪੈਕ ਡੈਕ, ਚਾਰ ਲਾ ਕੇ ਫਿਰ ਮੈਂ ਚਲੇ ਗਿਆ। ਟਾਈਮ ਘੱਟ ਸੀਗਾ। ਉਹ ਤੋਂ ਬਾਅਦ ਗਰਾਊਂਡ 'ਚ ਜਾਣਾ ਹੁੰਦਾ, ਗਰਾਊਂਡ 'ਚ ਜਾ ਕੇ ਫਿਰ ਤੁਰ ਫਿਰ ਕੇ ਥੱਕ ਜਾਈਦਾ, ਬਾਹਲਾ ਟਾਈਮ ਹੁੰਦਾ ਨਹੀਂ ਗਾ ਐਕਸਰਸਾਈਜ਼ ਵਾਸਤੇ। ਕੋਈ ਦਿਨ ਦੇ ਵਿੱਚ ਐਕਸਰਸਾਈਜ਼ ਲਾ ਕੇ ਬੰਦਾ ਰਿਲੈਕਸ ਰਹਿੰਦਾ। ਹੁਣ ਐਕਸਰਸਾਈਜ਼ ਲਾ ਕੇ ਉਸ ਤੋਂ ਬਾਅਦ ਜੇ ਮੈਂ ਟਾਈਮ ਦੀ ਟਾਈਮ ਫਿਰ ਮੈਂ ਕੰਮ ਕਰਨਾ, ਚੱਲ ਇੰਨਾ ਇੱਦਾਂ ਵੀ ਮੈਂ ਕੱਲ੍ਹ ਹਰਾ ਹੁਰਾ ਵੱਢ ਕੇ ਆਪਣਾ ਆਇਆ ਸੀਗਾ, ਨਹੀਂ ਤਾਂ ਫਿਰ ਬਾਅਦ ਵਿੱਚ ਜਾ ਕੇ ਐਨਰਜੀ ਨਹੀਂ ਬਚਦੀ ਹੈਗੀ, ਤਾਂ ਕਰਕੇ ਸਰੀਰ ਫਿਰ ਥਕਾਵਟ ਮੰਨਦਾ। ਕੋਈ ਕੁਛ ਡਾਈਟ ਵੀ ਨਹੀਂ ਸ਼ੁਰੂ ਕਰੀ ਹੈਗੀ। ਜੇ ਡਾਈਟ ਵਗੈਰਾ ਸ਼ੁਰੂ ਕਰੀ ਹੋਵੇ ਬੰਦੇ ਨੇ ਤਾਂ ਉਹ ਚੀਜ਼ ਦਾ ਵੀ ਬਹੁਤ ਫਰਕ ਰਹਿੰਦਾ। ਇਹ ਪਤਾ ਨਹੀਂ ਕੀ ਜਬਲੀਆਂ ਮਾਰਨ ਲੱਗਿਆ ਸੀ ਮੇਰੇ ਨਾਲ, ਨਹੀਂ ਤਾਂ ਮੈਂ ਇੱਦਾਂ ਹੀ ਪਾ ਦੇਣੀ ਸੀ। ਹੁਣ ਕਿੱਥੇ ਮਿਊਜ਼ਿਕ ਚੱਲਦਾ ਪਿੱਛੇ, ਮਿਊਜ਼ਿਕ ਚੱਲਦਾ ਪਿੱਛੇ, ਉਹਨਾਂ ਨੇ ਉੱਥੇ ਕਾਪੀਰਾਈਟ ਆ ਜਾਂਦਾ ਵੀ ਸਾਡਾ ਗਾਣਾ ਲਾ ਕੇ ਤੁਸੀਂ ਉਹ ਕਰਦੇ ਹੋ। ਇਹ ਬਹੁਤ ਕੁਝ ਦੇਖਣਾ ਪੈਂਦਾ YouTube 'ਤੇ। ਮੈਨੂੰ ਤਾਂ ਹੁਣ ਕੁ ਪਤਾ ਲੱਗਿਆ, ਪਹਿਲਾਂ ਮੈਨੂੰ ਨਹੀਂ ਪਤਾ ਸੀਗਾ ਵੀ ਕੀ ਕੀ ਚੱਕਰ ਪੈਂਦੇ ਨੇ ਇਹਦੇ, ਸਿਆਪੇ ਖਾਸੇ ਨੇ ਇਹ ਚੀਜ਼ਾਂ ਦੇ। ਅਤੇ ਬਾਕੀ ਗੱਲ ਰਿਜ਼ਲਟ ਦੀ, ਮੈਂ ਇਹਦੇ ਵਿੱਚ ਤੁਹਾਨੂੰ ਥੋੜ੍ਹਾ ਜਿਹਾ ਰਿਜ਼ਲਟ ਵੀ ਸ਼ੋਅ ਕਰੂੰਗਾ, ਕਿਉਂਕਿ ਮੈਂ ਆਪਣੀ ਵੀਡੀਓ ਕੱਲ੍ਹ ਦੇਖੀ। ਅਸੀਂ 27 ਤਰੀਕ ਨੂੰ ਮੱਥਾ ਟੇਕਿਆ ਸੀਗਾ ਹੇਮਕੁੰਟ ਸਾਹਿਬ, ਅਤੇ ਮੈਂ ਦੇਖ ਕੇ ਆਪਣੇ ਆਪ ਨੂੰ ਕੱਲ੍ਹ ਮੈਂ ਵੀਡੀਓ ਪਤਾ ਨਹੀਂ ਕੁਛ ਕਰ ਰਿਹਾ ਸੀਗਾ, ਇੰਸਟਾਗ੍ਰਾਮ 'ਤੇ ਮੈਂ ਪਾਈ ਹੋਈ ਸੀ ਉਹ, ਮੈਂ ਦੇਖ ਕੇ ਮੈਂ ਪਾਉਣ ਲੱਗਿਆ ਸੀ, ਡਰਾਫਟ ਵਿੱਚ ਪਈ ਆ, ਉਹ ਮੈਂ ਪਾਉਣ ਲੱਗਿਆ ਸੀ ਅਤੇ ਮੇਰਾ ਹਾਸਾ ਨਿਕਲਿਆ। ਮੈਂ ਕਿਹਾ ਦੱਸ ਮੈਂ ਇੰਨਾ ਮੋਟਾ ਸੀਗਾ? ਮੋਟਾ ਤਾਂ ਹੈਗਾ ਸੀ ਪਰ ਇੰਨਾ ਨਹੀਂ ਪਤਾ ਸੀਗਾ, ਢਿੱਡ ਲਮਕੇ, ਬੁਰੀ ਹਾਲਤ, ਬੱਖੀਆਂ 'ਤੇ ਫੈਟ। ਹੁਣ ਆਪਣੇ ਆਪ ਨੂੰ ਪਤਾ ਲੱਗ ਰਿਹਾ ਵੀ ਫਿੱਟ ਹੋ ਗਏ। ਕਿੰਨਾ ਕੁ ਫਿੱਟ ਹੋ ਗਏ ਉਹ ਤੁਹਾਡੇ ਕੱਪੜੇ ਦੱਸ ਦਿੰਦੇ ਨੇ, ਜਾਂ ਤੁਹਾਨੂੰ ਕੋਈ ਜਾਣ ਪਛਾਣ ਦਾ ਦੱਸੇ ਉਦੋਂ ਪਤਾ ਲੱਗਦਾ।
ਆਪਣੇ ਆਪ ਨੂੰ ਪਤਾ ਲੱਗਦਾ, ਪਰ ਇੰਨਾ ਜ਼ਿਆਦਾ ਨਹੀਂ ਪਤਾ ਲੱਗਦਾ ਹੁੰਦਾ। ਕੱਪੜੇ ਤੁਹਾਡੇ ਜ਼ਿਆਦਾ ਨੇ। ਹੁਣ ਮੈਨੂੰ ਪਤਾ ਲੱਗ ਰਿਹਾ ਵੀ ਮੇਰਾ ਢਿੱਡ ਕਿਹੜਾ ਫਾਲਤੂ ਸੀਗਾ, ਉਹ ਘੱਟ ਗਿਆ। ਯਾਨੀ ਜਿੰਨਾ ਘਟਣਾ ਚਾਹੀਦਾ ਉਨਾ ਤਾਂ ਨਹੀਂ ਘਟਿਆ, ਫਿਰ ਵੀ ਬਹੁਤ ਘੱਟ ਗਿਆ, ਕਿਉਂਕਿ ਮੈਂ ਰੋਟੀ ਖਾ ਰਿਹਾ, ਚਾਹ ਪੀ ਰਿਹਾ, ਹੋਰ ਮੈਂ ਇਹ ਤੋਂ ਵੱਧ ਕੀ ਉਮੀਦ ਰੱਖ ਸਕਦਾ? ਇਹ ਚੀਜ਼ਾਂ ਕਰਕੇ ਕਾਰਬੋਹਾਈਡਰੇਟ ਮੇਰੇ ਅੰਦਰ ਜ਼ਰੂਰਤ ਤੋਂ ਜ਼ਿਆਦਾ ਕਾਰਬਸ ਜਾ ਰਹੇ ਨੇ ਅਤੇ ਮੈਂ ਪਤਲੇ ਹੋਣ ਦੀ ਇਹ ਤੋਂ ਜ਼ਿਆਦਾ ਉਮੀਦ ਤਾਂ ਰੱਖ ਨਹੀਂ ਸਕਦਾ। ਇਹ ਵੀ ਜਿੰਨਾ ਕੁ ਪਤਲਾ ਹੋਇਆ ਮੈਂ ਬਿਨਾਂ ਕਾਰਡੀਓ ਤੋਂ ਪਤਲਾ ਹੋਇਆ, ਮੈਂ ਕਾਰਡੀਓ ਕੋਈ ਵੀ ਨਹੀਂ ਕੀਤੀ ਹੈਗੀ। ਹੁਣ ਨੂੰ ਮੈਂ 15-20 ਦਿਨ 'ਚ ਫਿੱਟ ਹੋ ਜਾਵਾਂ, ਪਰ ਮੈਂ ਉਹ ਫਿਰ ਧੱਕਾ ਕਰੂੰਗਾ ਆਪਣੇ ਨਾਲ, ਮੇਰਾ ਮਸਲ ਵੀ ਮੈਂ ਬਚਾ ਰਿਹਾ ਹੁਣ ਅਤੇ ਮੈਂ ਪਤਲਾ ਵੀ ਹੋ ਰਿਹਾ। ਤੁਸੀਂ ਇਹ ਦੇਖੋ, ਜਿੱਦਣ ਮੈਂ ਜਿੰਮ ਗਿਆ, ਮੈਨੂੰ ਕੋਈ ਦੇਖ ਕੇ ਬੰਦਾ ਇਹ ਨਹੀਂ ਕਹਿ ਸਕਦਾ ਸੀ ਵੀ ਇਹ ਬੰਦਾ ਜਿੰਮ ਲੱਗਿਆ ਹੋਇਆ। ਅਤੇ ਅੱਜ ਮੈਂ 50 ਬੰਦਿਆਂ 'ਚ ਖੜ੍ਹਾ ਤਾਂ ਦੇਖ ਕੇ ਬੰਦਾ ਮੈਨੂੰ ਕਹੂਗਾ ਵੀ ਹਾਂ, ਇਹ ਜਿੰਮ ਲੱਗਿਆ ਹੋਇਆ। 17 ਇੰਚ ਤੋਂ ਪਲੱਸ ਡੌਲਾ ਮੇਰਾ ਨੋਰਮਲ ਆ। ਇੱਥੇ ਦੇਖ ਲਓ, ਹੁਣ ਤੁਹਾਨੂੰ ਪਤਾ ਹੀ ਲੱਗਦਾ। ਮੈਂ ਵੀਡੀਓ ਵਿੱਚ ਪਾਉਣੀ ਸੀ ਅਤੇ ਕੋਈ ਨਾ, ਮੈਂ ਬਾਅਦ ਵਿੱਚ ਪਾਊਂਗਾ ਕਿਸੇ ਦਿਨ ਸਪੈਸ਼ਲ ਉਹ ਵੀਡੀਓ ਕੱਟ ਕੇ ਉਹਨਾਂ ਦਾ ਕਲਿੱਪ ਪਾਊਂਗਾ। ਤੁਹਾਨੂੰ ਪਤਾ ਹੀ ਹੈ, ਜਿਹੜੇ ਜਾਣਦੇ ਨੇ ਰੂਟੀਨ 'ਚੋਂ ਦੇਖਦੇ ਨੇ, ਉਹਨਾਂ ਨੂੰ ਪਤਾ ਹੀ ਵੀ ਕਿੰਨਾ ਕੁ ਫਰਕ ਪੈ ਗਿਆ, ਪਿਆ ਫਰਕ ਅਤੇ ਸ਼ੇਪ 'ਚ ਆ ਗਿਆ। ਅਤੇ ਆਹ ਕਿਹੜਾ ਘਟਾਉਣਾ ਘਟੂਣਾ ਹੋਰ, ਉਹ ਆਪਾਂ ਘਟਾ ਲਾਂਗੇ, ਕੋਈ ਗੱਲ ਨਹੀਂ, ਬਹੁਤ ਟਾਈਮ ਪਿਆ ਆਪਣੇ ਕੋਲ ਅਜੇ। ਦੁਬਾਰਾ ਗਰਮੀਆਂ ਕਦ ਆਉਣੀਆਂ ਨੇ, ਅਜੇ ਪੂਰਾ ਸਿਆਲ ਉੱਪਰ 'ਚ ਹੀ ਲੰਘਾਉਣਾ। ਜੇ ਹੁਣ ਮੈਂ ਘਟਾ ਲਿਆ, ਮੈਂ ਫਿਰ ਇੱਦਾਂ ਦਾ ਬੰਦਾ, ਫਿਰ ਮੈਂ ਫੇਰ ਜਿੰਮ ਜੁਮ ਹਟ ਜਾਣਾ, ਤਾਂ ਕਰਕੇ ਨਹੀਂ ਘਟਾਉਣਾ। ਜਿਵੇਂ ਅਮੀਰ ਖਾਨ ਨੇ ਨਾ ਦੰਗਲ ਫਿਲਮ ਵਿੱਚ ਕਰਿਆ ਸੀ ਵੀ ਕੁਛ ਪਤਲੇ ਹੋਣ ਵਾਸਤੇ ਕੁਛ ਚਾਹੀਦਾ, ਤਾਂ ਮੈਨੂੰ ਵੀ ਹੁਣ ਪਤਲੇ ਹੋਣਾ ਚਾਹੀਦਾ, ਮੈਨੂੰ ਮੋਟਾਪਾ ਚਾਹੀਦਾ, ਨਹੀਂ ਫਿਰ ਮੈਂ ਜਿੰਮ ਛੱਡ ਦੇਣੀ ਆ, ਕੋਈ ਫਾਇਦਾ ਨਹੀਂ ਗਾ। ਤਾਂ ਹੀ ਮੈਂ ਸਪਲੀਮੈਂਟ ਹਜੇ ਕਰਨਾ ਨਹੀਂ ਕੁਛ ਵੀ।
ਜਿੰਮ ਲਈ ਲਾ, ਹੁਣ ਚੱਲੀਏ ਬਾਜ਼ਾਰ 'ਚ ਨੂੰ, ਮਿਲੀਏ ਪੰਡਤ ਨੂੰ। ਪੰਡਤ 3-4 ਦਿਨ ਦਾ ਮਿਲਿਆ ਨਹੀਂ ਸੀ। ਪੰਡਤ ਮਿਸ ਕਰਦਾ ਸੀ ਮੈਨੂੰ, ਮੈਂ ਵੀ ਪੰਡਤ ਨੂੰ ਮਿਸ ਕਰਦਾ ਸੀ। ਮੈਂ ਕਿਹਾ ਚਲੋ ਪੰਡਤ ਜੀ, ਬਾਜ਼ਾਰ 'ਚ ਆਉਂਦੇ ਤੁਹਾਡੇ ਕੋਲ, 3-4 ਦਿਨ ਹੋ ਗਏ ਮਿਲੇ ਨਹੀਂ ਗੇ। ਇਹ ਬੁਲਟ ਦੀ ਮਾਰੀ ਕਿੱਕ, ਸਿੱਧਾ ਬਾਜ਼ਾਰ।
ਇਹ ਪਹਿਲਾ ਬਾਹਮਣ ਆ ਜਿਹੜਾ ਜੱਟਾ ਵਰਗਾ। ਕਿਵੇਂ ਆ? ਤੈਨੂੰ ਦਿਖਿਆ ਨਹੀਂ ਮੈਂ? ਤੂੰ ਕਿੱਥੇ ਦੇਖਦਾ, ਤੂੰ ਫੋਨ ਚੁਲ ਜਾਇਆ ਸੀ। ਕਿਵੇਂ ਆ? ਲਓ ਵੀ ਮਿੱਤਰੋ, ਕੱਲ ਵਾਲਾ ਵਲੌਗ ਜਿਹੜਾ ਅੱਜ ਪਾਇਆ, ਵਧੀਆ ਰਿਸਪੌਂਸ ਆਇਆ ਉਹ ਤੇ। ਤੇ ਟਰਾਈ ਕਰਿਆ ਕਰਾਂਗੇ ਇਦਾਂ ਹੀ ਨੈਚੁਰਲ ਜਿਹੀਆਂ ਚੀਜ਼ਾਂ ਪਾਉਣ ਦੀ, ਫੰਕਸ਼ਨ ਜਿੱਦਾਂ ਜ਼ਿੰਦਗੀ ਜਿਉਂਦੇ ਆ ਉਹੀ ਕੁਛ, ਫੇਕ ਤਾਂ ਕੁਛ ਆਪਾਂ ਬਣਾ ਕੇ ਪਾਉਣਾ ਨਹੀਂਗਾ। ਤੇ ਇਦਾਂ ਹੀ ਬਸ ਲਾਈਕ ਤੇ ਸਬਸਕ੍ਰਾਈਬ ਕਰਦੇ ਰਹੋ, ਸ਼ੇਅਰ ਕਰਦੇ ਰਹੋ ਅੱਗੇ ਅੱਗੇ। ਆਪਾਂ ਹੌਲੀ ਹੌਲੀ ਵਧੀਆ ਸਬਸਕ੍ਰਾਈਬਰ ਕਰ ਲੈਣੇ ਨੇ, 100 ਤੋਂ ਉੱਪਰ ਹੋ ਗਿਆ। ਅੱਜ ਦੀ ਵੀਡੀਓ ਨਾਲ 6-7 ਵੱਧ ਗਏ ਤੇ ਤੁਰਿਆ ਆ ਕਾਫੀ ਜ਼ਿਆਦਾ, ਹੁਣ 13.5 ਕਿਲੋਮੀਟਰ ਹੋ ਗਿਆ ਮੇਬੀ। ਪਹਿਲਾਂ ਬਘੌਰ ਤੱਕ ਜਾਏ, ਫਿਰ ਸਲਾਣੇ ਤੱਕ ਜਾਏ, ਗਰਾਊਂਡ 'ਚ ਵੀ ਤੁਰ ਲਏ ਕੁਛ, ਤੇ ਹੁਣ ਚੱਲੇ ਆਪਾਂ ਘਰ ਨੂੰ। ਗੁੱਡ ਨਾਈਟ, ਟੇਕ ਕੇਅਰ, ਮਿਲਦੇ ਹਾਂ ਕੱਲ੍ਹ ਵਾਲੇ ਵਲੌਗ 'ਚ ਫਿਰ।